ਤਰਨਤਾਰਨ ਦੇ ਉਸਮਾ ਟੋਲ ਪਲਾਜ਼ਾ ਉੱਤੇ ਉਸ ਸਮੇਂ ਮਾਹੌਲ ਤਣਾਪੂਰਨ ਹੋ ਗਿਆ ਜਦੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਦੋ ਗੁੱਟਾਂ ਵਿਚ ਭੇੜ ਗਏ ਅਤੇ ਇੱਕ ਦੂਜੇ ਦੀ ਜੰਮ ਕੇ ਕੁੱਟਮਾਰ ਕੀਤੀ। ਕੁੱਟਮਾਰ ਦੀ ਇਹ ਸਾਰੀ ਘਟਨਾ ਵੀਡੀਓ ਟੋਲ ਪਲਾਜ਼ਾ ਉੱਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਜਿਸ ਵਿੱਚ ਲੜਾਈ ਦਾ ਸਾਰਾ ਮੰਜ਼ਰ ਵੇਖਿਆ ਜਾ ਸਕਦਾ ਹੈ। ਜਿਸ ਵਿੱਚ ਕਿਸਾਨ ਹੱਥਾਂ ਵਿੱਚ ਕਿਸਾਨੀ ਝੰਡੇ ਲੈ ਕੇ ਇੱਕ ਦੂਜੇ ਨਾਲ ਭਿੜਦੇ ਨਜ਼ਰ ਆਏ ਅਤੇ ਕੁਝ ਕਿਸਾਨ ਝਗੜਾ ਵਾਧਾ ਵੇਖ ਭੱਜਦੇ ਵੀ ਨਜ਼ਰ ਆਏ। ਦਰਅਸਲ ਸਾਰਾ ਰੌਲਾ ਟੋਲ ਪਲਾਜ਼ਾ ਤੇ ਕਿਸੇ ਕਿਸਾਨ ਦੀ ਗੱਡੀ ਦੀ ਪਰਚੀ ਕੱਟਣ ਨੂੰ ਲੈ ਕੇ ਪਿਆ ਸੀ। ਮੈਂ ਬਲਵਿੰਦਰ ਸਿੰਘ ਮਾਲਪਾਤਿਕ ਸ਼ਾਂਜ ਨੇ ਇੱਕ ਸਿੱਧੂਪੁਰ ਜ਼ਿਲ੍ਹਾ ਅੰਮ੍ਰਿਤਸਰ ਦਾ ਸਾਡੀ ਖਨੌਰੀ ਤੋਂ ਕੱਢੀ ਆ ਰਹੀ ਸੰਗਤ ਲੈ ਕੇ ਉਹ ਜਿਹੜਾ ਆਪਣਾ ਕੇਟ ਹੈ ਉਹਨੂੰ ਕੀ ਕਹਿੰਦੇ ਛੋਟੀ ਹੱਥ ਦੀ ਵੱਡੀ ਹੁੰਦੀ ਜਿਹੜੀ ਕੈਂਟਰ ਗੱਡੀ ਆ ਰਹੀ ਇੱਥੇ ਆਣ ਕੇ ਇਹਨਾਂ ਨੇ ਧੱਕੇ ਨਾਲ ਟੋਲ ਕਟਿਆ ਇਹ ਉਹਨਾਂ ਦਾ ਲਿਸੰਸ ਰੱਖ ਲਿਆ ਸਾਡੇ ਬੰਦੇ ਇਹ ਸੰਸ ਲੈਣ ਵਾਪਸ ਆਏ ਜੰਡੇ ਵਾਲੇ ਬਲਾਕ ਦੇ ਪ੍ਰਧਾਨ ਹੋਰ ਇਹਨਾਂ ਆਣ ਕੇ ਇੱਥੇ ਗੁੰਡੇ ਸਾਧਲੇ ਉਹਨਾਂ ਨੂੰ ਧੱਕੇ ਮਾਰੇ ਉਹ ਸਾਥੀ ਉੱਥੇ ਚਲੇ ਗਏ ਪੁਲਿਸ ਜਿਹੜੀ ਮੂਵ ਤੇ ਘੁ ਘੁ ਪਹੁੰਚ ਰਹੀ ਸਾਈਡ ਤੋਂ ਫਿਰ ਇਹਨਾਂ ਨੇ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ ਹਸਪਤਾਲ ਦੇ ਜ਼ਿਲ੍ਹਾ ਪ੍ਰਧਾਨ ਹੋਰ ਜਿਹੜੇ ਸਾਥੀ ਅੱਜ ਦੇ ਦਰ ਪਹੁੰਚੇ ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਜਿਹੜਾ ਇਹਨਾਂ ਦੇ ਡਾਂਗਾ ਚਲਾਉਣੀਆਂ ਚਾਲੂ ਕਰ ਦਿੱਤਾ ਫਿਰ ਵਿੱਚ ਪੂਸ ਨੇ ਪਾ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਕਿ ਇਹ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ ਮੈਂ ਕਹਿਣਾ ਚਾਹਨਾ ਇਹ ਕਈ ਲੋਕ ਜਿਹੜੇ ਸਾਡੇ ਝੰਡਾਲਾ ਇੱਕ ਉਧਰ ਨਾਲੇ ਲਾਦਾ ਇਹ ਬੜੀ ਸ਼ਰਮ ਵਾਲੀ ਗੱਲ ਹੈ ਭਰਾਓ ਗੱਡੀ ਖਨੋਰੀ ਤੋਂ ਆ ਰਹੀ ਆ ਅੰਮਰਸਰ ਜਾ ਰਹੀ ਆ ਉਹਦਾ ੱਟਕੇ ਨਾਲ ਲਾਇਸੈਂਸ ਰੱਖਿਆ ਗਿਆ ਮੁੜ ਕੇ ਗੁੰਡਾ ਕਰਦੀ ਕਰਨੀ ਵੀ ਅਹੀਂ ਇੱਥੇ ਤੈਨੂੰ ਟੋਲ ਪਲਾਜੇ ਤੇ ਨਹੀਂ ਬਣ ਦਿੱਤਾ ਗਿਆ 4 ਘੰਟੇ ਸਾਥੀ ਮਗਰ ਆਏ ਜੇ ਸਾਥੀ ਬੱਡੀ ਗਿਣਤੀ ਚਾਹੀਏ ਫਿਰ ਆਏ ਫਿਰ ਪ੍ਰਬੰਧ ਦੇ ਖਿਲਾਫ ਰੋਡ ਜਾਮ ਕੀਤਾ